ਉਦੋਂ ਫਿਰ ਆਪਣੇ ਨਾਲ ਬਹੁਤ ਹੀ ਜ਼ਿਆਦਾ ਮਾੜੀ ਹੁੰਦੀ ਹੈ। ਜਦੋਂ ਆਪਾਂ ਕਿਸੇ ਨੂੰ ਆਪਣਾ ਸਮਝ ਕੇ ਉਸ ਦਾ ਮੁਸੀਬਤ ਦੇ ਵਿੱਚ ਸਾਥ ਦਿੰਨੇ ਆ, ਉਸ ਨੂੰ ਪੈਸੇ ਦੇ ਦਿੰਨੇ ਆ, ਚਾਹੇ ਫਿਰ ਉਹ ਆਪਣਾ ਦੋਸਤ ਹੋਵੇ, ਚਾਹੇ ਆਪਣਾ ਰਿਸ਼ਤੇਦਾਰ ਹੋਵੇ, ਚਾਹੇ ਆਂਢੀ ਗੁਆਂਢੀ ਹੋਵੇ, ਜਿਸ ਦਾ ਵੀ ਆਪਾਂ ਸਾਥ ਦਿੱਤਾ ਹੁੰਦਾ, ਜਿਸ ਨੂੰ ਪੈਸੇ ਦਿੱਤੇ ਹੁੰਦੇ ਨੇ, ਜਦੋਂ ਉਹ ਪੈਸੇ ਵਾਪਸ ਨਹੀਂ ਕਰਦਾ ਤੇ ਫਿਰ ਆਪਾਂ ਨੂੰ ਪਤਾ ਹੈ ਕਿ ਆਪਣੇ ਦਿਲ ਤੇ ਕੀ ਬੀਤਦੀ ਹੈ। ਆਪਣੀ ਮਿਹਨਤ ਦੀ ਕਮਾਈ ਉਹ ਰੱਖ ਲੈਂਦਾ ਤੇ ਪੈਸੇ ਵਾਪਸ ਨਹੀਂ ਕਰਦਾ ਤੇ ਆਪਾਂ ਨੂੰ ਫਿਰ ਅੱਗੋਂ ਮੰਗਣੇ ਪੈਂਦੇ ਨੇ। ਆਪਾਂ ਤਾਂ ਉਸ ਤੇ ਆਪਣਾ ਸਮਝ ਕੇ ਯਕੀਨ ਕੀਤਾ ਸੀ, ਪਰ ਉਸਨੇ ਆਪਣਾ ਯਕੀਨ ਤੋੜ ਦਿੱਤਾ। ਆਪਾਂ ਉਸ ਨਾਲ ਲੜ ਵੀ ਨਹੀਂ ਸਕਦੇ ਕਿਉਂਕਿ ਉਹ ਆਪਣਾ ਸੱਜਣ ਮਿੱਤਰ ਹੈ। ਲੜ ਕੇ ਉਹ ਆਪਣੇ ਪੈਸੇ ਕਦੀ ਵਾਪਸ ਨਹੀਂ ਕਰੇਗਾ। ਜੇ ਤੁਹਾਡੇ ਨਾਲ ਵੀ ਇਹ ਚੀਜ਼ ਹੋਈ ਹੈ, ਤੁਹਾਡੇ ਵੀ ਕਿਤੇ ਪੈਸੇ ਫਸੇ ਹੋਏ ਨੇ, ਚਾਹੇ ਕਿੰਨੇ ਮਰਜ਼ੀ ਸਮੇਂ ਤੋਂ ਫਸੇ ਹੋਣ, ਤੁਹਾਨੂੰ ਇਹ ਲੱਗੇ ਕਿ ਇਹ ਪੈਸੇ ਕਦੀ ਨਹੀਂ ਮਿਲਣਗੇ, ਉਹ ਪੈਸੇ ਡੁੱਬ ਚੁੱਕੇ ਨੇ, ਪਰ ਤੁਸੀਂ ਟੈਨਸ਼ਨ ਨਾ ਲਓ। ਅੱਜ ਇੱਕ ਅਜਿਹਾ ਟੋਟਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਉਹ ਇਨਸਾਨ ਤੁਹਾਨੂੰ ਆਪ ਆ ਕੇ ਘਰ ਪੈਸੇ ਦੇ ਕੇ ਜਾਏਗਾ ਤੇ ਤੁਹਾਡਾ ਧੰਨਵਾਦ ਵੀ ਕਰੇਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਸਾਧੂ ਜੋ ਕਿ ਬਹੁਤ ਹੀ ਪਹੁੰਚੇ ਹੋਏ ਸੀ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀਆਂ ਗੱਲਾਂ ਸੀ। ਉਹਨਾਂ ਦਾ ਇੱਕ ਚੇਲਾ ਹੁੰਦਾ ਜੋ ਕਿ ਉਹਨਾਂ ਤੋਂ ਗੁਰ ਵਿੱਦਿਆ ਲੈ ਰਿਹਾ ਸੀ। ਉਹ ਚੇਲਾ ਬਹੁਤ ਹੀ ਜ਼ਿਆਦਾ ਲੱਕੀ ਮੰਨਿਆ ਗਿਆ ਸੀ ਕਿਉਂਕਿ ਉਸ ਸਾਧੂ ਦੀਆਂ ਗੱਲਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ। ਉਹ ਸਾਧੂ ਨੂੰ ਬਹੁਤ ਵੱਡੇ ਵੱਡੇ ਲੋਕ ਮਿਲਣ ਆਉਂਦੇ ਸੀ। ਸਾਰੇ ਉਸ ਨੂੰ ਕਹਿੰਦੇ ਸੀ ਕਿ ਸਾਨੂੰ ਆਪਣਾ ਚੇਲਾ ਰੱਖ ਲਓ, ਚੇਲਾ ਰੱਖ ਲਓ, ਪਰ ਉਹਨਾਂ ਨੇ ਕਦੀ ਵੀ ਕਿਸੇ ਨੂੰ ਚੇਲਾ ਨਹੀਂ ਰੱਖਿਆ ਸੀ। ਸਿਰਫ ਇੱਕੋ ਹੀ ਚੇਲਾ ਉਹਨਾਂ ਦਾ ਸੀ। ਉਸ ਚੇਲੇ ਨੂੰ ਉਹ ਸਭ ਕੁਝ ਸਿਖਾਉਣਾ ਚਾਹੁੰਦੇ ਸੀ। ਇੱਕ ਦਿਨ ਉਹ ਆਪਣੇ ਚੇਲੇ ਨੂੰ ਕਹਿੰਦੇ ਨੇ ਕਿ ਦੇਖ ਪੁੱਤਰਾ, ਤੂੰ ਦੁਨੀਆ ਦੇ ਵਿੱਚ ਕਦੀ ਵੀ ਕਿਸੇ ਤੋਂ ਪੈਸੇ ਨਹੀਂ ਲੈਣੇ, ਆਪਣੇ ਮੂੰਹੋਂ ਇਹ ਗੱਲ ਕਦੀ ਨਹੀਂ ਕਹਿਣੀ ਕਿ ਮੈਨੂੰ ਇੰਨੇ ਪੈਸੇ ਦੇ ਦਿਓ। ਬੇਸ਼ੱਕ ਤੈਨੂੰ ਆਪਣੀ ਮਰਜ਼ੀ ਦੇ ਨਾਲ ਕੋਈ ਆ ਕੇ ਕਰੋੜ ਰੁਪਏ ਦੇ ਜਾਵੇ, ਉਹ ਰੱਖ ਲਵੀਂ, ਪਰ ਆਪਣੇ ਮੂੰਹੋਂ ਕਦੀ ਕਿਸੇ ਤੋਂ ਰੁਪਏ ਨਾ ਮੰਗੀ। ਉਹ ਚੇਲਾ ਸੋਚਦਾ ਕਿ ਇਦਾਂ ਕਿਉਂ, ਇਹਨਾਂ ਨੇ ਇਦਾਂ ਕਿਉਂ ਕਿਹਾ? ਫਿਰ ਸੋਚਦਾ ਕਿ ਏਡੇ ਵੱਡੇ ਮਹਾਂਪੁਰਸ਼ ਐਵੇਂ ਕੋਈ ਗੱਲ ਨਹੀਂ ਕਹਿੰਦੇ। ਆਪਣੇ ਮਨ ਦੇ ਵਿੱਚ ਉਹ ਗੱਲ ਬਿਠਾ ਲੈਂਦਾ ਤੇ ਕਦੀ ਕਿਸੇ ਤੋਂ ਰੁਪਈਆ ਨਹੀਂ ਮੰਗਦਾ। ਆਪਣੀ ਸਿੱਖਿਆ ਪੂਰੀ ਕਰਕੇ ਉਹ ਚੇਲਾ ਆਪਣੇ ਗੁਰੂ ਦੇ ਆਸ਼ਰਮ ਤੋਂ ਚਲਿਆ ਜਾਂਦਾ ਤੇ ਕਿਤੇ ਦੂਰ ਜਾ ਕੇ ਡੇਰੇ ਲਾ ਲੈਂਦਾ। ਜਦੋਂ ਦੂਰ ਜਾ ਕੇ ਡੇਰੇ ਲਾਉਂਦਾ, ਤਪੱਸਿਆ ਕਰਦਾ, ਤਾਂ ਉਸ ਕੋਲੇ ਵੀ ਬਹੁਤ ਲੋਕ ਆਉਣ ਲੱਗ ਪਏ ਸੀ। ਉਹਨਾਂ ਨੂੰ ਵੀ ਵੱਡੇ ਵੱਡੇ ਲੋਕ ਮਿਲਣ ਆਉਂਦੇ। ਉਸ ਚੇਲੇ ਦੀ ਵੀ ਇੱਕ ਖਾਸ ਗੱਲ ਸੀ ਕਿ ਉਹ ਕਦੀ ਕਿਸੇ ਕੋਲੋਂ ਪੈਸੇ ਨਹੀਂ ਮੰਗਦਾ ਸੀ। ਜੋ ਵੀ ਉਸ ਨੂੰ ਕੁਝ ਵੀ ਦੇ ਜਾਂਦਾ, ਚੁੱਪਚਾਪ ਖਾ ਲੈਂਦਾ, ਕਦੀ ਕਿਸੇ ਤੋਂ ਰੁਪਈਆ ਉਧਾਰ ਨਹੀਂ ਮੰਗਿਆ ਸੀ। ਇੱਕ ਦਿਨ ਉਸ ਚੇਲੇ ਨੂੰ ਬਹੁਤ ਹੀ ਜ਼ਿਆਦਾ ਲੋੜ ਪੈ ਜਾਂਦੀ ਹੈ। ਚੇਲਾ ਸੋਚਦਾ ਕਿ ਅੱਜ ਮੇਰੇ ਕੋਲੇ ਪੈਸਾ ਵੀ ਹੈ ਨਹੀਂ ਤੇ ਮੈਨੂੰ ਪੈਸੇ ਚਾਹੀਦੇ ਵੀ ਬਹੁਤ ਜ਼ਰੂਰੀ ਨੇ। ਉਹ ਚੇਲਾ ਕੀ ਕਰਦਾ, ਕਿਸੇ ਤੋਂ ਸੌ ਰੁਪਏ ਉਧਾਰ ਮੰਗ ਲੈਂਦਾ ਤੇ ਕਹਿੰਦਾ ਕਿ ਮੈਂ ਤੈਨੂੰ ਕੱਲ੍ਹ ਨੂੰ ਵਾਪਸ ਦੇ ਦੂੰਗਾ। ਤਾਂ ਉਹ ਸੋਚਦਾ ਹੈ ਕਿ ਚਲੋ ਕੱਲ੍ਹ ਨੂੰ ਤਾਂ ਵਾਪਸ ਕਰ ਹੀ ਦੇਣੇ ਆ। ਉਹ ਆਪਣੇ ਗੁਰੂ ਦੀ ਕਹੀ ਹੋਈ ਗੱਲ ਭੁੱਲ ਜਾਂਦਾ ਹੈ ਤੇ ਜਦੋਂ ਉਹ ਪੈਸੇ ਵਰਤ ਲੈਂਦਾ ਤਾਂ ਅਗਲੇ ਦਿਨ ਉਸ ਕੋਲ ਸੰਗਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਹਦੇ ਤੋਂ ਉਸ ਚੇਲੇ ਨੇ ਸੌ ਰੁਪਏ ਲਏ ਸੀ, ਉਹ ਵੀ ਪੈਸੇ ਨਹੀਂ ਮੰਗਦਾ, ਉਹ ਵੀ ਵਾਪਸ ਕਦੀ ਨਹੀਂ ਕਹਿੰਦਾ ਕਿ ਮੈਨੂੰ ਸੌ ਰੁਪਏ ਦੇ ਦਿਓ। ਉਹ ਸੋਚਦਾ ਹੈ ਕਿ ਏਡੇ ਵੱਡੇ ਮਹਾਂਪੁਰਸ਼ ਨੂੰ ਇੰਨੇ ਇੰਨੇ ਪੈਸੇ ਦਾਨ ਕਰਨ ਆਉਂਦੇ ਨੇ, ਚਲੋ ਮੈਂ ਵੀ ਸੋਚਦਾ ਕਿ ਸੌ ਰੁਪਏ ਦਾਨ ਹੋ ਗਏ। ਤੇ ਉਹ ਚੇਲਾ ਵੀ ਭੁੱਲ ਜਾਂਦਾ ਕਿ ਮੈਂ ਇਹਨਾਂ ਤੋਂ ਸੌ ਰੁਪਏ ਵੀ ਲਏ ਸੀ। ਉਹ ਸੋਚਦਾ ਹੈ ਕਿ ਚਲੋ ਸੌ ਹੀ ਲਏ ਸੀ, ਇੱਥੇ ਤਾਂ ਮੈਨੂੰ ਹੁਣ ਬਹੁਤ ਲੋਕ ਆ ਕੇ ਪੈਸੇ ਦਾਨ ਕਰਕੇ ਜਾਂਦੇ ਨੇ, ਤੇ ਉਹ ਸੌ ਰੁਪਏ ਵਾਪਸ ਨਹੀਂ ਕਰਦਾ। ਉਹ ਚੇਲਾ ਬਹੁਤ ਹੀ ਜ਼ਿਆਦਾ ਬੁੱਢਾ ਹੋ ਜਾਂਦਾ ਹੈ, ਉਸ ਦੀ ਹੁਣ ਉਮਰ ਬਹੁਤ ਜ਼ਿਆਦਾ ਹੋ ਗਈ ਸੀ। ਵੇਲਾ ਆ ਜਾਂਦਾ ਹੈ ਜਦੋਂ ਉਸ ਚੇਲੇ ਨੇ ਆਪਣੇ ਅੰਤਿਮ ਸਾਹ ਲੈਣੇ ਸੀ, ਆਪਣਾ ਸਰੀਰ ਛੱਡਣਾ ਸੀ। ਉਸ ਚੇਲੇ ਨੂੰ ਇੱਦਾਂ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਮਾੜਾ ਕਰਮ ਨਹੀਂ ਕੀਤਾ, ਕਦੀ ਵੀ ਕਿਸੇ ਨੂੰ ਮਾੜਾ ਨਹੀਂ ਬੋਲਿਆ, ਹਮੇਸ਼ਾ ਰੱਬ ਦਾ ਨਾਮ ਲਿਆ, ਮੈਨੂੰ ਤਾਂ ਉੱਥੇ ਜਾ ਕੇ ਬਹੁਤ ਹੀ ਵਧੀਆ ਕੋਈ ਪ੍ਰਾਪਤੀ ਹੋਏਗੀ। ਤੇ ਉਹ ਚੇਲਾ ਆਪਣਾ ਸਰੀਰ ਛੱਡ ਕੇ ਉੱਪਰ ਰੱਬ ਕੋਲ ਚਲਿਆ ਜਾਂਦਾ ਹੈ। ਰੱਬ ਉਸ ਨੂੰ ਦੇਖਦਾ ਹੈ ਤੇ ਕਹਿੰਦਾ ਕਿ ਤੁਸੀਂ ਜ਼ਿੰਦਗੀ ਵਿੱਚ ਕੋਈ ਵੀ ਮਾੜਾ ਕਰਮ ਨਹੀਂ ਕੀਤਾ, ਹਮੇਸ਼ਾ ਰੱਬ ਦਾ ਨਾਮ ਲਿਆ। ਉਸ ਚੇਲੇ ਨੂੰ ਵੀ ਪਤਾ ਸੀ ਕਿ ਮੈਂ ਅਜਿਹਾ ਹੀ ਕੀਤਾ। ਬਸ ਉਹ ਚੇਲਾ ਆਪਣੀ ਪ੍ਰਾਪਤੀ ਦੀ ਉਡੀਕ ਕਰ ਰਿਹਾ ਸੀ, ਪਰ ਰੱਬ ਉਸ ਨੂੰ ਕਹਿੰਦਾ ਕਿ ਹੁਣ ਤੈਨੂੰ ਫੇਰ ਉਸੇ ਇਨਸਾਨ ਦੇ ਰੂਪ ਦੇ ਵਿੱਚ ਜਾਣਾ ਪਏਗਾ, ਫਿਰ ਜਾ ਕੇ ਓਨੀ ਬੰਦਗੀ, ਓਨੀ ਇਬਾਦਤ ਕਰਨੀ ਪਏਗੀ। ਫੇਰ ਉਹ ਚੇਲਾ ਪੁੱਛਦਾ ਕਿ ਮੈਂ ਉਹ ਵਾਪਸ ਇਨਸਾਨ ਦੇ ਜਾਮੇ 'ਚ ਕਿਉਂ ਜਾਵਾਂ, ਜਦੋਂ ਮੈਂ ਤਾਂ ਸਾਰੀ ਉਮਰ ਰੱਬ ਦਾ ਨਾਮ ਲਿਆ, ਮੈਨੂੰ ਤਾਂ ਇੱਥੇ ਹੀ ਕੋਈ ਪ੍ਰਾਪਤੀ ਹੋਣੀ ਚਾਹੀਦੀ ਹੈ। ਰੱਬ ਉਸ ਨੂੰ ਅੱਗੋਂ ਜਵਾਬ ਦਿੰਦਾ ਕਿ ਤੂੰ ਇੱਕ ਇਨਸਾਨ ਦਾ ਸੌ ਰੁਪਏ ਦੇਣਾ ਹੈ, ਉਸਨੇ ਉਹ ਮਿਹਨਤ ਦੇ ਨਾਲ ਕਮਾਇਆ ਸੀ ਤੇ ਤੂੰ ਉਹ ਤੋਂ ਮੰਗਿਆ ਸੀ, ਪਰ ਤੂੰ ਉਸ ਦਾ ਉਹ ਸੌ ਰੁਪਏ ਵਾਪਸ ਨਹੀਂ ਕੀਤਾ, ਇਸ ਕਰਕੇ ਤੈਨੂੰ ਹੁਣ ਫੇਰ ਥੱਲੇ ਜਾਣਾ ਪਏਗਾ, ਤੈਨੂੰ ਫੇਰ ਓਨੀ ਬੰਦਗੀ ਕਰਨੀ ਪਏਗੀ, ਫੇਰ ਓਨਾ ਹੀ ਜਪ ਤਪ ਕਰਨਾ ਪਏਗਾ। ਸਿਰਫ ਇੱਕ ਸੌ ਰੁਪਏ ਪਿੱਛੇ ਤੇਰੀ ਸਾਰੀ ਮਿਹਨਤ ਬੇਕਾਰ ਹੋ ਗਈ, ਨਹੀਂ ਤਾਂ ਤੈਨੂੰ ਇੱਥੇ ਹੀ ਕੋਈ ਪ੍ਰਾਪਤੀ ਹੋ ਜਾਣੀ ਸੀ। ਉਹ ਫੇਰ ਥੱਲੇ ਜਾਂਦਾ ਤੇ ਉਸ ਦਾ ਸੌ ਰੁਪਏ ਚੁਕਾਉਂਦਾ। ਇਹ ਕਹਾਣੀ ਵਿੱਚ ਤੁਹਾਨੂੰ ਸਮਝ ਲੱਗ ਗਈ ਹੋਣੀ ਹੈ ਕਿ ਮੈਂ ਕੀ ਕਹਿਣਾ ਚਾਹੁੰਦਾ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜਦੋਂ ਆਪਣੇ ਕੋਈ ਪੈਸੇ ਰੱਖ ਲੈਂਦਾ, ਆਪਣੇ ਪੈਸੇ ਵਾਪਸ ਨਹੀਂ ਕਰਦਾ, ਤੁਸੀਂ ਇਹ ਨਾ ਸੋਚਿਆ ਕਰੋ ਕਿ ਮੈਂ ਬਹੁਤ ਕੁਝ ਗਵਾ ਲਿਆ। ਤੁਸੀਂ ਇਹ ਸੋਚਿਆ ਕਰੋ ਕਿ ਉਸ ਇਨਸਾਨ ਨੇ ਕਿੰਨਾ ਕੁਝ ਗਵਾ ਲਿਆ। ਤੁਸੀਂ ਸਿਰਫ ਇੱਕ ਰੁਪਏ ਦਾਨ ਕਰ ਦਿਆ ਕਰੋ, ਕਿਉਂਕਿ ਜਿੰਨੇ ਪੈਸੇ ਤੁਸੀਂ ਦਿੱਤੇ ਹੋਣਗੇ, ਜਿਵੇਂ ਮੰਨ ਲਓ ਸੌ ਰੁਪਏ ਦਿੱਤਾ ਤਾਂ ਇੱਕ ਰੁਪਏ ਹੋਰ ਦਾਨ ਕਰ ਦਿੱਤਾ, ਇੱਕ ਸੌ ਇੱਕ ਰੁਪਏ ਹੋ ਗਏ। ਦਾਨ ਕਰਕੇ ਤੇ ਆਪਣੇ ਰੱਬ ਤੇ ਛੱਡ ਦਿਆ ਕਰੋ। ਜਦੋਂ ਤੁਸੀਂ ਇਹ ਚੀਜ਼ ਕਰੋਗੇ, ਸਭ ਕੁਝ ਆਪਣੇ ਰੱਬ ਤੇ ਛੱਡ ਦਿਓਗੇ, ਤੇ ਰੱਬ ਉਸ ਨੂੰ ਅਜਿਹੀ ਕਰਾਮਾਤ ਦਿਖਾਏਗਾ, ਅਜਿਹਾ ਕੋਈ ਦਿਨ ਦਿਖਾਏਗਾ ਜਿਹਦੇ ਨਾਲ ਉਹ ਪੈਸੇ ਤੁਹਾਡੇ ਆਪ ਵਾਪਸ ਕਰਨ ਆਏਗਾ। ਮੇਰੀ ਇਹ ਗੱਲ ਲਿਖਾ ਲਓ, ਕਿਉਂਕਿ ਜਦੋਂ ਆਪਾਂ ਆਪਣਾ ਸਭ ਕੁਝ ਆਪਣੇ ਪੀਰ ਮੁਰਸ਼ਿਦ ਤੇ, ਆਪਣੇ ਰੱਬ ਤੇ ਛੱਡ ਦਿੰਦੇ ਹਾਂ, ਕਿਉਂਕਿ ਆਪਾਂ ਬਹੁਤ ਪ੍ਰਯਾਸ ਕਰ ਲਏ, ਬਹੁਤ ਪੈਸਾ ਮੰਗ ਕੇ ਵੇਖ ਲਿਆ, ਬਹੁਤ ਉਹਨੂੰ ਕੁਝ ਕਿਹਾ ਕਿ ਸਾਡੇ ਪੈਸੇ ਵਾਪਸ ਕਰ ਦੇ, ਪਰ ਜਦੋਂ ਉਹ ਪੈਸੇ ਵਾਪਸ ਨਹੀਂ ਕਰਦਾ ਤਾਂ ਫਿਰ ਉਸ ਦਾ ਹੀ ਘਾਟਾ ਹੈ, ਉਸ ਦਾ ਹੀ ਨੁਕਸਾਨ ਹੈ। ਇਸ ਕਰਕੇ ਜਦੋਂ ਆਪਾਂ ਆਪਣਾ ਬਦਲਾ ਰੱਬ ਤੇ ਛੱਡ ਦਿੰਦੇ ਹਾਂ, ਆਪਾਂ ਬਦਲਾ ਕਿੰਨਾ ਕੁ ਲੈ ਲਾਂਗੇ? ਵੱਧ ਤੋਂ ਵੱਧ ਉਹਨੂੰ ਮਾਰਾਂਗੇ, ਉਹਨੂੰ ਬੁਰਾ ਭਲਾ ਕਵਾਂਗੇ, ਪਰ ਜੋ ਰੱਬ ਕਹੇਗਾ ਫਿਰ ਉਹ ਤੋਂ ਸੁਣਿਆ ਨਹੀਂ ਜਾਣਾ, ਉਹ ਤੋਂ ਦੇਖਿਆ ਨਹੀਂ ਜਾਣਾ। ਇਸ ਕਰਕੇ ਇਹ ਚੀਜ਼ ਕਰਕੇ ਦੇਖਿਓ, ਆਪਣਾ ਰੱਬ, ਆਪਣਾ ਪੀਰ ਮੁਰਸ਼ਿਦ ਅਜਿਹੀ ਵਿਧੀ ਬਣਾਏਗਾ ਕਿ ਉਹ ਆਪਣੇ ਘਰ ਪੈਸੇ ਲੈ ਕੇ ਆਪ ਆਏਗਾ, ਕਿਉਂਕਿ ਉਸ ਨੂੰ ਪਤਾ ਲੱਗ ਜਾਏਗਾ ਕਿ ਮੈਂ ਜੇ ਸੌ ਰੁਪਏ ਉਸ ਦਾ ਰੱਖਿਆ ਤੇ ਅੱਜ ਮੇਰਾ ਹਜ਼ਾਰਾਂ ਦਾ ਨੁਕਸਾਨ ਹੋ ਰਿਹਾ, ਹੋ ਸਕਦਾ ਮੇਰਾ ਅੱਗੇ ਜਾ ਕੇ ਹੋਰ ਨੁਕਸਾਨ ਹੋਵੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ ਸ਼ਿਵ ਕੇ ਦਰਵੇਸ਼ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।